ਅੱਜ ਅਸੀਂ ਪਹੁੰਚੇ ਹਾਂ M B S B N B college Tibba Nangal, Takhatgarh block, district Rupnagar, ਜਿੱਥੇ ਇਨਵਾਇਰਨਮੈਂਟ ਐਜੂਕੇਸ਼ਨ ਪ੍ਰੋਗਰਾਮ ਅਧੀਨ ਜਿਹੜਾ ਮੀਆਂਵਾਕੀ ਫੋਰੈਸਟ ਆਪਾਂ ਆਰਗੇਨਾਈਜ਼ ਕੀਤਾ ਹੈ, ਲਗਾ ਰਹੇ ਹਾਂ ਵਿਭਾਗ ਦੀਆਂ ਹਦਾਇਤਾਂ ਅਨੁਸਾਰ, ਕਿਉਂਕਿ ਕਲਾਈਮੇਟ ਚੇਂਜ ਕਾਰਨ ਲਗਾਤਾਰ ਜੋ ਸਾਡੇ ਅੰਕੜੇ ਹੈ ਰੂਪਨਗਰ ਡਿਸਟ੍ਰਿਕਟ ਦੇ ਜਾਂ ਪੂਰੇ ਪੰਜਾਬ ਦੇ, ਬਹੁਤ ਥੱਲੇ ਜਾ ਰਹੇ ਆ। ਉਹਨਾਂ ਨੂੰ ਕਵਰ ਕਰਨ ਲਈ ਬਹੁਤ ਹੀ ਜਿਹੜਾ ਸਕੂਲ ਮੈਨੇਜਮੈਂਟ ਦੁਆਰਾ ਬਹੁਤ ਹੀ ਤਕੜਾ ਜਿਹੜਾ ਹੈਗਾ ਇਨੀਸ਼ੀਏਟਿਵ ਲਿਆ ਗਿਆ ਹੈ ਕਿ ਇਸ ਸਕੂਲ ਦੇ ਵਿੱਚ ਮੀਆਂਵਾਕੀ ਤਕਨੀਕ ਅਧੀਨ ਅਸੀਂ ਜਿਹੜਾ ਮਿਨੀ ਫੋਰੈਸਟ ਲਗਾ ਰਹੇ ਹਾਂ, ਜੋ ਕਿ ਇੱਕ ਜਾਪਾਨ ਦੇ ਜਿਹੜੇ ਸਾਇੰਟਿਸਟ ਸੀਗੇ ਅਕੀਰਾ ਮੀਆਂਵਾਕੀ, ਜਿਨ੍ਹਾਂ ਦੀ ਤਕਨੀਕ ਸੀ ਕਿ ਅਗਰ ਅਸੀਂ ਲੋਕਲ ਜਿਹੜੇ ਪਲਾਂਟ ਹੈ, ਸਾਡੇ ਲੋਕਲ ਵਰਾਇਟੀਜ਼ ਹੈ, ਜਿੰਨੀਆਂ ਵੀ ਨੇਟਿਵ ਪਲਾਂਟਸ ਜਿੰਨੇ ਵੀ ਸਾਡੇ ਕਿਸੇ ਖਾਸ ਖੇਤਰ 'ਚ ਪਾਏ ਜਾਂਦੇ ਆ, ਜਿਵੇਂ ਜਾਮੁਣ ਹੈ, ਪਪ- ਆਪਣੇ ਕੋਲ ਬਰੋਟਾ ਹੈ, ਪਿੱਪਲ ਹੈ ਜਾਂ ਅਰਜੁਨ ਟਰੀ ਹੈ, ਤਾਂ ਇਹਨਾਂ ਨੂੰ ਅਗਰ ਅਸੀਂ ਪਲਾਂਟ ਕਰਦੇ ਹਾਂ ਤਾਂ ਇਹਨਾਂ ਨਾਲ ਸਾਡੀ ਜਿਹੜੀ ਲੋਕਲ ਇਨਵਾਇਰਨਮੈਂਟ ਹੈ ਤੇ ਬਾਇਓਡਾਇਵਰਸਿਟੀ, ਉਹਨੂੰ ਬਹੁਤ ਜ਼ਿਆਦਾ ਫਾਇਦਾ ਹੁੰਦਾ ਹੈ। ਤਾਂ ਉਸ ਲਈ ਅੱਜ ਅਸੀਂ ਜਿਹੜਾ ਹੈਗਾ ਇਹ ਮੀਆਂਵਾਕੀ ਫੋਰੈਸਟ ਹੈ ਉਹ ਲਗਾਵਾਂਗੇ, ਕਿਉਂਕਿ ਪਹਿਲਾਂ ਹੀ ਮਾਰਕਿੰਗ ਉਹਦੀ ਹੋ ਚੁੱਕੀ ਹੈ। ਤਾਂ ਜਿਸ ਅਧੀਨ ਅੱਜ ਅਸੀਂ ਬੱਚਿਆਂ ਕੋਲ ਪਹੁੰਚੇ ਹਾਂ, ਸਪੈਸ਼ਲ ਤੌਰ ਤੇ ਸਕੂਲ ਦੇ ਤੌਰ ਤੇ ਸਾਡੇ ਕੋਲ ਸਤਨਾਮ ਸਿੰਘ ਗਰੇਵਾਲ ਜੀ ਜਿਹੜੇ ਹੈਗੇ ਇੱਥੇ ਦੇ ਇਸ ਮੀਆਂਵਾਕੀ ਦੇ ਜਿਹੜੇ ਨੋਡਲ ਇੰਚਾਰਜ ਸੀ ਸਕੂਲ ਦੇ, ਤੇ ਉਹਨਾਂ ਦਾ ਨਾਲ ਸਾਡੇ ਕੋਲ ਕੈਪਟਨ ਗੁਰਚਰਨ ਸਿੰਘ ਜੀ ਜੋ ਸਾਡੇ ਮੈਨੇਜਮੈਂਟ ਦੇ ਨੇ, ਅਤੇ ਇਸ ਕਾਲਜ ਪ੍ਰਿੰਸੀਪਲ ਸਾਡੇ ਕੋਲ ਸਰਦਾਰ ਜਸਵਿੰਦਰ ਸਿੰਘ ਜੀ ਹੈ, ਜਿਨ੍ਹਾਂ ਦਾ ਬਹੁਤ ਵੱਡਾ ਇਹਨਾਂ ਦਾ ਯੋਗਦਾਨ ਹੈ ਇਸ ਫੋਰੈਸਟ ਯੋਜਨਾ ਨੂੰ ਕਰਵਾਉਣ ਲਈ, ਜਿਨ੍ਹਾਂ ਨੇ ਕਾਫੀ ਆਪਣੇ ਐਫਰਟਸ ਦੇ ਨਾਲ ਇਸ ਪ੍ਰੋਜੈਕਟ ਨੂੰ ਪੂਰਾ ਕੀਤਾ ਹੈ। ਤੇ ਉਸ ਤੋਂ ਵੀ ਜ਼ਿਆਦਾ ਜ਼ਰੂਰੀ ਜਿਹੜੇ ਇੱਥੇ ਦੇ ਬੱਚੇ ਆ, ਸਮੂਹ ਜੋ ਤੁਸੀਂ ਵਿਦਿਆਰਥੀ ਦੇਖ ਰਹੇ ਆ, ਇਹਨਾਂ ਨੇ ਦਿਨ ਰਾਤ ਮਿਹਨਤ ਕੀਤੀ ਹੈ ਤੇ ਪ੍ਰੋਜੈਕਟ ਨੂੰ ਲਗਾਉਣ ਵਿੱਚ ਜਿਹੜੀ ਹੈਗੀ ਹੈ ਪੂਰੀ ਯੋਗਦਾਨ ਪਾਇਆ। ਧੰਨਵਾਦ ਜੀ। ਇਹ ਮੀਆਂਵਾਕੀ ਤਕਨੀਕ ਜਿਹੜੀ ਟਿੱਬਾ ਨੰਗਲ ਵਿਖੇ ਲਗਾਏ ਗਏ ਹੈ, ਜਿਹਦੇ ਅਧੀਨ ਸਾਡੇ ਕੋਲ ਤੁਸੀਂ ਦੇਖ ਰਹੇ ਹੋ ਮਾਰਕਿੰਗ ਜਿਵੇਂ ਥੱਲੇ ਕੀਤੀ ਗਈ ਹੈ, ਹਰ ਇੱਕ ਪਲਾਂਟ ਲਈ ਜਿਹੜੀ ਹੈ ਪ੍ਰੋਪਰ ਜਿਹੜੀ ਦੂਰੀ ਮੇਨਟੇਨ ਕੀਤੀ ਗਈ ਹੈ। ਉਹਦੇ ਬਾਰੇ ਜਿਹੜੀ ਜਾਣਕਾਰੀ ਹੈ ਸਾਨੂੰ ਨੋਡਲ ਇੰਚਾਰਜ ਮੀਆਂਵਾਕੀ ਪ੍ਰੋਜੈਕਟ ਜਿਹੜੇ ਸਾਡੇ ਸਤਨਾਮ ਸਿੰਘ ਗਰੇਵਾਲ ਜੀ ਹੈ ਟਿੱਬਾ ਨੰਗਲ ਕਾਲਜ ਤੋਂ, ਸਾਨੂੰ ਜਾਣਕਾਰੀ ਦੇਣਗੇ।
ਹਾਂਜੀ, thank you Jagjit ਜੀ। ਇਹ ਜਿਹੜਾ ਮੀਆਂਵਾਕੀ ਪ੍ਰੋਜੈਕਟ ਦਾ ਸਾਡੇ ਕੋਲ ਸਕੂਲ ਦੇ ਵਿੱਚ ਅਸੀਂ ਜਿਹੜਾ ਸ਼ੁਰੂ ਕੀਤਾ ਹੈ, ਇਹਦੀ ਦਸ ਮੀਟਰ ਅਸੀਂ ਚੌੜਾਈ ਲਈ ਹੈ ਅਤੇ ਤੀਹ ਮੀਟਰ ਇਹਦੀ ਸਾਡੇ ਕੋਲ ਲੰਬਾਈ ਹੈ। ਇਹਨੂੰ ਅਸੀਂ ਤਿੰਨ ਬਾਈ ਤਿੰਨ ਫੁੱਟ ਦੇ ਬਾਕਸ ਬਣਾ ਕੇ ਉਹ ਤੋਂ ਬਾਅਦ ਇਹਦੀ ਮਾਰਕਿੰਗ ਜਿਹੜੀ ਹੈ ਚੂਨਾ ਪਾ ਕੇ ਅਸੀਂ ਕੀਤੀ ਹੈ। ਸੋ ਤਿੰਨ ਬਾਈ ਤਿੰਨ ਦੇ ਜਿਹੜੇ ਬਾਕਸ ਹੈ, ਤਕਰੀਬਨ ਇਹ ਤਿੰਨ ਸੌ ਦਸ ਦੇ ਕਰੀਬ ਬਾਕਸ ਸਾਡੇ ਕੋਲ ਬਣ ਜਾਂਦੇ ਆ, ਜਿਹਦੇ ਵਿੱਚ ਅੱਜ ਅਸੀਂ ਇਹ ਜਿਹੜੇ ਬੂਟੇ ਆ ਉਹ ਲਗਾਵਾਂਗੇ।
ਇਹ ਬੂਟੇ ਆਪਣੇ ਕੋਲ ਇੱਕੋ ਹੀ ਕਿਸਮ ਦੇ ਲਏ ਗਏ ਆ ਜਾਂ ਜਿਵੇਂ ਆਪਾਂ ਗਾਈਡ ਕੀਤਾ ਸੀ ਤੁਹਾਨੂੰ ਵੱਖ-ਵੱਖ ਕਿਸਮ ਦੇ ਲਏ ਆ ਤੁਸੀਂ ਫੋਰੈਸਟ ਡਿਪਾਰਟਮੈਂਟ ਤੋਂ?
ਹਾਂਜੀ ਸਰ, ਇਹ ਬੂਟੇ ਸਾਡੇ ਕੋਲ ਪੰਜ ਛੇ ਕਿਸਮ ਦੇ ਬੂਟੇ ਹੈ, ਜਿਹਦੇ ਵਿੱਚ ਜਾਮਣ ਵੀ ਹੈ, ਟਾਹਲੀ ਵੀ ਹੈ, ਤੁਣ ਵੀ ਹੈ, ਡੇਕ ਵੀ ਹੈ, ਬਰੋਟੇ ਦੇ ਬੂਟੇ ਵੀ ਸਾਡੇ ਕੋਲ ਹੈ, ਅਰਜਨ ਦੇ ਬੂਟੇ ਵੀ ਸਾਡੇ ਕੋਲ ਹੈ। ਸੋ ਕਈ ਕਿਸਮ ਦੇ ਬੂਟੇ ਜਿਹੜੇ ਹੈ ਉਹ ਮਿਕਸ ਕਰਕੇ ਅਸੀਂ ਇਸ ਪ੍ਰੋਜੈਕਟ ਦੇ ਵਿੱਚ ਲਾ ਰਹੇ ਹਾਂ।
ਬਹੁਤ ਬਹੁਤ ਧੰਨਵਾਦ ਸਕੂਲ ਟੀਮ ਦਾ, ਇਹਨਾਂ ਦਾ ਸਾਡੇ ਕੋਲ ਜਿਹਨਾਂ ਦਾ ਪੂਰਾ ਯੋਗਦਾਨ ਹੈ। ਹੁਣ ਅਸੀਂ ਥੋੜ੍ਹੀ ਦੇਰ 'ਚ ਬੱਚਿਆਂ ਤੋਂ ਅਸੀਂ ਜਿਹੜੀ ਪਲਾਂਟੇਸ਼ਨ ਕਰਵਾਉਂਗੇ। ਤੁਸੀਂ ਜਿਵੇਂ ਕਿ ਦੇਖ ਰਹੇ ਹੋ, ਇੱਥੇ ਪ੍ਰੋਪਰ ਮਾਰਕਿੰਗ ਜਿਹੜੀ ਹੋਈ ਹੋਈ ਹੈ, ਵੀਡੀਓ ਦੇ ਵਿੱਚ ਕਵਰ ਹੁੰਦੀ ਪਈ ਹੈ ਕਿ ਹਰ ਇੱਕ ਜਗ੍ਹਾ ਪ੍ਰੋਪਰ ਜਿਹੜਾ ਡਿਸਟੈਂਸ ਹੈ ਇੱਕ ਪਲਾਂਟ ਤੋਂ ਦੂਜੇ ਦਾ ਆਪਾਂ ਪ੍ਰੋਪਰ ਰੱਖਾਂਗੇ। ਤੇ ਇਸ ਦੇ ਨਾਲ ਜਿਹੜੇ ਕੈਨੋਪੀ ਪਲਾਂਟ ਹੈ, ਜਿਹੜੇ ਤੁਹਾਡੇ ਕੋਲ ਜ਼ਿਆਦਾ ਹੋਣਗੇ, ਕਿਵੇਂ ਤੁਸੀਂ ਡਿਮੈਂਸ਼ਨ ਦੇਖ ਰਹੇ ਹੋ, ਅਸੀਂ ਮਿਡਲ ਜ਼ੋਨ 'ਚ ਦੇਵਾਂਗੇ। ਤੇ ਜੋ ਵੀ ਵੱਡੇ ਟਰੀ ਹੋਣਗੇ, ਉਹਨਾਂ ਦਾ ਇੱਕ ਤੋਂ ਡਿਸਟੈਂਸ ਦੂਜੇ ਦਾ ਜਿਹੜਾ ਮਿਨੀਮਮ ਸੱਤ ਤੋਂ ਅੱਠ ਫੁੱਟ ਦਾ ਆਪਾਂ ਰੱਖਾਂਗੇ ਤਿੰਨ ਬਾਕਸ ਦੀ ਲਾਈਨ ਦਾ, ਕਿਉਂਕਿ ਜਿਹੜੇ ਕੈਨੋਪੀ ਪਲਾਂਟ ਆ ਉੱਪਰ ਕਵਰ ਕਰ ਲੈਂਦੇ ਆ, ਜਿਹਦੇ ਕਾਰਨ ਬਾਕੀ ਜਿਹੜੇ ਮਿਨੀ ਪਲਾਂਟ ਆ ਉਹਨਾਂ ਨੂੰ ਫਿਰ ਸੂਰਜ ਦੀ ਰੋਸ਼ਨੀ ਨਹੀਂ ਮਿਲੇਗੀ। ਇਸ ਲਈ ਉਹਨਾਂ ਦਾ ਡਿਸਟੈਂਸ ਮੇਨਟੇਨ ਕਰਨਾ ਜ਼ਰੂਰੀ ਹੈ। ਤੇ ਜਿੰਨੇ ਵੀ ਸਾਡੇ ਹਰਬਸ ਹੋਣਗੇ ਜਾਂ ਛੋਟੇ ਪਲਾਂਟ ਹੋਣਗੇ, ਸ਼ਰਬ, ਉਹ ਅਸੀਂ ਸਾਈਡ ਲਾਈਨਾਂ ਵਿੱਚ ਦੇਵਾਂਗੇ। ਸਾਡੀ ਜਿਹੜੀ ਸਨ ਦੀ ਡਾਇਰੈਕਸ਼ਨ ਹੈ, ਤੁਸੀਂ ਦੇਖ ਰਹੇ ਹੋ ਜਿਸ ਤਰ੍ਹਾਂ ਇਸ ਪਾਸੇ ਆ ਰਹੀ ਹੈ, ਤਾਂ ਕੋਸ਼ਿਸ਼ ਕਰਨੀ ਹੈ ਕਿ ਜਿਹੜੇ ਕੈਨੋਪੀ ਪਲਾਂਟ ਆ ਉਹ ਬੈਕ ਜ਼ੋਨ ਤੇ ਜਾਣ, ਜਿੱਧਰੋਂ ਸੂਰਜ ਆਉਂਦਾ ਹੈ ਉਹ ਸਾਈਡ ਆਪਾਂ ਹਰਬਲ ਪਲਾਂਟ ਰੱਖਣੇ ਆ ਮਿੰਨੀ ਜਿਨ੍ਹਾਂ ਨੂੰ, ਤਾਂ ਕਿ ਪੂਰੀ ਧੁੱਪ ਵਗੈਰਾ ਜਿਹੜੀ ਪ੍ਰੋਪਰ ਮਿਲ ਸਕੇ। ਤਾਂ ਕੈਨੋਪੀ ਪਲਾਂਟ ਨੂੰ ਆਪਾਂ ਸ਼ੁਰੂ ਕਰਾਂਗੇ, ਜਿਹੜੇ ਵੱਡੇ ਉਹ ਬੈਕ ਜ਼ੋਨ ਤੋਂ ਥੋੜ੍ਹੇ ਜਿਹੇ ਜਿਸ ਤਰਫ ਸਨ ਦੀ ਡਾਇਰੈਕਸ਼ਨ ਹੈ ਉਹਦੇ ਅੱਗੇ ਦੇਵਾਂਗੇ ਆਪਾਂ herbal plant. Thank you so much. ਜਿਵੇਂ ਕਿ ਤੁਸੀਂ ਦੇਖ ਰਹੇ ਹੋ ਕਿ ਪਲਾਂਟੇਸ਼ਨ ਡਰਾਈਵ ਹੈ ਜਿਹੜੀ ਉਹ ਕਵਰ ਹੋ ਚੁੱਕੀ ਹੈ। ਇਹਦੇ ਵਿੱਚ ਅਸੀਂ ਜਿਹੜੇ ਪਲਾਂਟਸ ਹੈ ਉਹਨਾਂ ਨੂੰ ਪ੍ਰੋਪਰ ਢੰਗ ਨਾਲ ਜਿਹੜਾ ਹੈ ਖਿੰਡਾ ਦਿੱਤਾ ਹੈ, ਜਿਹਦੇ 'ਚ ਕੈਨੋਪੀ ਪਲਾਂਟ ਅਲੱਗ ਡਿਸਟੈਂਸ ਤੇ ਜਾਣਗੇ, ਸ਼ਰਬ ਅਲੱਗ ਤੇ ਜਾਣਗੇ। ਤੇ ਬਹੁਤ ਬਹੁਤ thanks ਹੈ ਟਿੱਬਾ ਨੰਗਲ ਟੀਮ ਦਾ, ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਇਹ ਮੀਆਂਵਾਕੀ ਫੋਰੈਸਟ ਯੋਜਨਾ ਜਿਹੜੀ ਆਪਣੇ ਸਕੂਲ ਦੇ ਵਿੱਚ ਆਰਗੇਨਾਈਜ਼ ਕੀਤੀ ਹੈ। ਤੇ ਆਸ ਕਰਦੇ ਹਾਂ ਕਿ ਤੁਹਾਨੂੰ ਟਾਈਮ ਸਿਰ ਆਪਾਂ ਇਹਦੀ ਜਿਹੜੀ ਪ੍ਰੋਪਰ ਜਿਹੜੀ ਹੈ ਕਵਰੇਜ ਤੇ ਰਿਪੋਰਟਿੰਗ ਦਿੰਦੇ ਰਵਾਂਗੇ। ਤੇ ਇਹ ਜਿਹੜਾ ਆਪਣਾ ਸਕੂਲ ਦਾ ਅਸੀਂ ਈਕੋ ਕਲੱਬ ਅਧੀਨ ਇਨਵਾਇਰਮੈਂਟ ਐਜੂਕੇਸ਼ਨ ਪ੍ਰੋਗਰਾਮ ਅਧੀਨ ਜਿਹੜਾ ਹੈਗਾ ਹੈ, ਇਹ ਸਮਰਪਿਤ ਕਰ ਦਿੱਤੀ ਗਈ ਹੈ ਜਗ੍ਹਾ, ਤੇ ਰੈਗੂਲਰ ਇਹਦੀ ਜਿਹੜੀ ਮੇਨਟੇਨੈਂਸ ਕੀਤੀ ਜਾਵੇਗੀ। ਤੇ ਸਮੇਂ ਦੇ ਨਾਲ ਤੁਹਾਡੇ ਨਾਲੋਂ ਸਾਰੀਆਂ ਆਪਾਂ ਜੋ ਜੋ ਕਰ ਰਹੇ ਹਾਂ ਇਸ ਜਗ੍ਹਾ ਜਾਂ ਜਿਵੇਂ ਇਹਦੀ ਪੂਰਤੀ ਕਰਨੀ ਹੈ, ਨੇਟਿਵ ਪਲਾਂਟ ਹੋਣ ਕਾਰਨ ਜਾਂ ਨੇੜੇ ਹੋਣ ਕਾਰਨ ਪਲਾਂਟਸ ਦੇ ਆਪਾਂ ਨਿਊਟ੍ਰੀਸ਼ਨ ਕਿਵੇਂ ਪੂਰੀ ਕਰਨੀ ਹੈ, ਉਹਦੀ ਵੀਡੀਓ ਜਿਹੜੀ ਹੈ ਡਿਸਕਸ਼ਨ ਕਰਦੇ ਰਵਾਂਗੇ। Thank you so much, ਧੰਨਵਾਦ।